ਸੈੱਟ ਹੈਗੇ, ਉਹ ਬੈਸਟ ਗ੍ਰੇਡ ਦੇ ਲੋਹੇ ਤੋਂ ਬਣੇ ਆ। ਉਹਦੇ ਵਿੱਚ ਪੂਰੇ ਦਾ ਪੂਰਾ ਬੈਸਟ ਗ੍ਰੇਡ ਲੋਹਾ ਵਰਤਿਆ ਗਿਆ ਦੋਨਾਂ ਸੈੱਟਾਂ ਦੇ ਵਿੱਚ। ਵੀਰ, ਪਹੁੰਚ ਚੁੱਕੇ ਆਪਾਂ Prime agritech ਕੰਪਨੀ ਦੇ ਵਿੱਚ, ਇੰਦਰਲੋਕ ਐਵੇਨਿਊ, ਨੀਅਰ ITI ਚੌਂਕ, Punjab, Barnal ਦੇ ਵਿੱਚ। ਕੰਪਨੀ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਦਿਖਾਵਾਂਗੇ ਤੁਹਾਨੂੰ Prime agritech ਦਾ rotavator. ਐਡਰੈਸ ਨੋਟ ਕਰ ਲਓ, ਇੰਦਰਲੋਕ ਐਵੇਨਿਊ, ਨੀਅਰ ITI ਚੌਂਕ, Punjab, Barnal. ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਨੰਬਰ ਵੀ ਲਗਾ ਦੂੰਗਾ। ਕੁਝ ਇੰਸਟਾਲ ਹੋਇਆ ਤੇ ਕੀ ਕੁਝ ਇਹਦੀਆਂ ਫੀਚਰ ਤੇ ਸਪੈਸੀਫਿਕੇਸ਼ਨ ਨੇ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਗੱਲ ਕਰਦੇ ਹਾਂ ਇਹਦੇ ਕਲਰ ਦੀ, ਤਾਂ ਕਲਰ ਇਹਦੇ ਵਿੱਚ Powder coating color ਵਰਤਿਆ ਗਿਆ, ਸਾਰਿਆਂ ਤੋਂ ਬੈਸਟ ਕੁਆਲਿਟੀ ਕਲਰ ਮੰਨਿਆ ਜਾਂਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਇਹਦੇ Pto shaft ਦੀ, ਜਿਹਨੂੰ ਆਪਾਂ ਦਿਲ ਕਹਿ ਦਿੰਦੇ ਹਾਂ ਇਹਦਾ। Pto ਸ਼ਾਫਟ ਦੇ ਵਿੱਚ 13-23 ਦੀਆਂ ਟੌਪ ਮਾਡਲ ਦੀਆਂ ਗਰਾਰੀਆਂ ਵਰਤੀਆਂ ਗਈਆਂ, ਬੈਸਟ ਗ੍ਰੇਡ ਦੀਆਂ 13-23 ਦੀਆਂ ਗਰਾਰੀਆਂ। ਕਪੈਸਿਟੀ ਦੀ ਗੱਲ ਕਰਾਂ ਤੇ ਕਪੈਸਿਟੀ ਇਹਦੀ 5 ਲੀਟਰ ਆ। ਜਿੱਡਾ ਇਹਦਾ ਬਕਸਾ ਹੈਗਾ, ਓਡੀ ਹੀ ਮਤਲਬ ਕਿ ਇਹਦੀ ਕਪੈਸਿਟੀ ਹੈਗੀ। ਫਿਰ ਗੱਲ ਕਰਦੇ ਆਂ ਇਹਦੇ ਆਪਾਂ ਸਟਿਫਨਰਾਂ ਦੀ। ਸਟਿਫਨਰਾਂ ਦੀ ਜੋ ਕੁਆਲਿਟੀ ਆ, ਉਹ ਜ਼ਬਰਦਸਤ ਰੱਖੀ ਗਈ ਹੈਗੀ। ਤੁਸੀਂ ਕਟਿੰਗ ਦੇਖੋ ਵੀ ਮਤਲਬ ਕਿ Cnc cutting ਆ ਪੂਰੀ ਦੀ ਪੂਰੀ। ਇੱਥੇ ਦੇਖੋ ਜੀ, ਆ Welding ਹੋਇਆ ਪਿਆ ਤੇ ਜ਼ਬਰਦਸਤ ਕੰਮ ਕੀਤਾ ਹੋਇਆ ਤਾਂ ਕਿ ਕੰਮ ਕਰਦੇ ਵੇਲੇ ਕੋਈ ਦਿੱਕਤ ਨਾ ਆਵੇ। ਫੇਰ ਗੱਲ ਕਰਦੇ ਹਾਂ ਆਪਾਂ ਇਹਦੀ ਮਜ਼ਬੂਤੀ ਦੀ। Spring ਇਹਦੇ ਵਿੱਚ ਇੱਕ ਸਾਈਡ ਤਿੰਨ ਤੇ ਇੱਕ ਸਾਈਡ ਇੱਧਰ ਤਿੰਨ, 6 Spring ਇਹਦੇ ਵਿੱਚ ਟੋਟਲ ਲਗਾਏ ਗਏ ਆ। ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਪੂਰੇ ਦਾ ਪੂਰਾ ਵਿਊ। 6 Spring ਲਗਾਏ ਗਏ ਆ ਤਾਂ ਕਿ ਪੂਰੀ ਦੀ ਪੂਰੀ ਜਿਹੜੀ ਸਟਰੈਂਥ ਬਣੀ ਰਹੇ। ਵਿਚਾਲੇ ਇਹਦੇ ਵਿੱਚ ਜਮਾਂ ਵਿਚਕਾਰ ਇੱਕ ਜੋੜ ਦਿੱਤਾ ਗਿਆ ਤਾਂ ਕਿ ਕੱਲ੍ਹ ਨੂੰ ਜੇ ਡਾਲੇ ਦੇ ਵਿੱਚ ਮਾੜਾ ਮੋਟਾ ਕੋਈ ਪ੍ਰੋਬਲਮ ਆਉਂਦੀ ਆ ਤਾਂ ਆਸਾਨੀ ਨਾਲ ਖੋਲ੍ਹ ਕੇ ਉਹਨੂੰ ਆਪਾਂ ਸੈੱਟ ਕਰ ਸਕੀਏ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇਹਦੇ ਸਾਈਡ ਗੇਅਰ ਦੀ, ਬਲੇਡਾਂ ਦੀ, ਜੋ ਇਹਦਾ ਮੇਨ ਪਾਰਟਸ ਹੁੰਦਾ। ਸੋ Hatch ਦਿਖਾਉਣਾ ਮੈਂ ਤੁਹਾਨੂੰ। Hatch ਇਹਦੀ ਬਾਕਮਾਲ ਹੈਗੀ, ਇਸ ਤਰ੍ਹਾਂ ਡਿਜ਼ਾਈਨ ਕੀਤੀ ਗਈ ਹੈ ਕਿ ਪੂਰੇ ਦਾ ਪੂਰਾ ਜਿਹੜਾ ਸੰਤੁਲਨ ਬਣਿਆ ਰਹੇ। ਇਸ ਤੋਂ ਇਲਾਵਾ ਇਹਦੇ ਵਿੱਚ ਗੱਲ ਕਰਦੇ ਹਾਂ ਹੁਣ ਆਪਾਂ ਬਲੇਡ ਦੀ, ਤਾਂ ਬਲੇਡ ਇਹਦਾ ਮੇਨ ਪਾਰਟ ਹੁੰਦੇ ਆ। ਬਲੇਡ ਇਹਦੇ ਵਿੱਚ ਜਿਹੜੇ ਯੂਜ਼ ਹੋਇਆ ਵੀਰੋ, ਉਹ ਤਾਇਓ ਕੰਪਨੀ ਦੇ ਯੂਜ਼ ਹੋਇਆ। Taiyo ਜਾਪਾਨ ਦੀ ਕੰਪਨੀ ਹੈਗੀ ਜਿਹਦੇ ਦੁਆਰਾ ਇਹ ਇਨਵੈਂਟ ਹੈਗੇ। ਤੇ ਇਹਦੇ 'ਚ ਜਿਹੜਾ ਮਟੀਰੀਅਲ ਯੂਜ਼ ਹੁੰਦਾ, ਉਹ spring steel L shape blade, spring steel material use ਹੁੰਦਾ ਇਹਦੇ 'ਚ। ਮੈਂ ਦੁਬਾਰਾ ਤੁਹਾਨੂੰ ਦੱਸ ਦਿੰਦਾ, Spring ਸਟੀਲ ਮਟੀਰੀਅਲ ਦੇ ਤੋਂ ਇਹ ਤਿਆਰ ਹੋਏ ਹੁੰਦੇ ਆ। ਤਾਇਓ ਕੰਪਨੀ ਦੇ ਦੁਆਰਾ ਇਹ ਇਨਵੈਂਸ਼ਨ ਹੈਗੀ ਤੇ LCA design ਹੈਗਾ ਸਾਰੇ ਦਾ ਸਾਰਾ, ਜੋ ਕਿ ਬਹੁਤ ਹੀ ਡੁੱਪਰ, ਸੁਪਰ ਤੋਂ ਵੀ ਉੱਪਰ ਕੁਆਲਿਟੀ ਹੈਗੀ, ਸੁਪਰ ਡੁੱਪਰ ਕੁਆਲਿਟੀ ਹੈ ਇਹ LC, ਜੋ ਸਖਤ ਤੋਂ ਸਖਤ ਮਿੱਟੀਆਂ ਨਰਮ ਕਰਨ ਦੇ ਲਈ ਯੂਜ ਹੁੰਦੀ ਹੈਗੀ। ਪੂਰੇ ਦੇ ਪੂਰੇ ਹੈਵੀ ਟੌਪ ਮਾਡਲਾਂ ਦੇ ਵਿੱਚ ਇਹ LC ਮਤਲਬ ਕਿ ਯੂਜ ਹੁੰਦਾ ਸਖਤ ਤੋਂ ਸਖਤ ਮਿੱਟੀਆਂ ਨੂੰ ਨਰਮ ਕਰਨ ਵਾਸਤੇ, ਜਿਵੇਂ ਕਿ ਮਹਾਰਾਸ਼ਟਰ ਵਗੈਰਾ ਵਾਸਤੇ ਜੋ ਸਖਤ ਮਿੱਟੀਆਂ ਹੈਗੀਆਂ ਜਾਂ ਕਾਲੀਆਂ ਮਿੱਟੀਆਂ, ਉਹਨਾਂ ਨੂੰ ਨਰਮ ਕਰਨ ਵਾਸਤੇ ਇਹ ਡਿਜ਼ਾਈਨ ਯੂਜ ਹੁੰਦਾ। Spring ਸਟੀਲ ਮਟੀਰੀਅਲ ਤੋਂ ਇਹ ਤਿਆਰ ਹੁੰਦਾ, ਜੋ ਕਿ ਬੈਸਟ ਮਟੀਰੀਅਲ ਹੈਗਾ ਤੇ ਇਹ ਤਾਇਓ ਕੰਪਨੀ ਦੇ ਦੁਆਰਾ ਇਨਵੈਂਟ ਹੋਇਆਗਾ। ਤਾਇਓ ਜਾਪਾਨ ਦੀ ਕੰਪਨੀ ਹੈਗੀ। ਤੇ ਹੁਣ ਇਹਦੇ ਗੱਲ ਕਰਦੇ ਹਾਂ ਵੀਰੋ ਆਪਾਂ Nut ਦੀ, ਤਾਂ Nut ਵੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੈਸਟ ਕੁਆਲਿਟੀ, ਬੈਸਟ ਸਟਰੈਂਥ ਦੇ Nut ਲਾਏ ਗਏ ਹੈਗੇ ਤੇ ਤੁਸੀਂ ਦੇਖ ਸਕਦੇ ਹੋ। ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇਹਦੇ ਜੋ ਇਸ ਬੀਮ ਦੀ, ਤਾਂ ਇਹ ਬੀਮ ਜੋ 3 ਇੰਚੀ ਦਾ ਰੱਖਿਆ ਗਿਆ ਤੇ ਪੂਰੀ ਦੀ ਪੂਰੀ ਮਜ਼ਬੂਤੀ ਇਹਦੇ ਵਿੱਚ ਕੀਤੀ ਗਈ ਆ। ਡਾਲੇ ਦਾ 4 mm ਰੱਖਿਆ ਗਿਆ ਡਾਲਾ ਤੇ 5 mm ਦੀ ਇਹਦੀ ਕਵਰ ਬਾਡੀ ਆ, Powder coating color ਆ। ਸੋ ਪੂਰੇ ਦਾ ਪੂਰਾ ਇਹ ਬਾਕਮਾਲ ਆ ਜੀ rotavator Prime agritech ਦਾ। ਬਾਕੀ ਮੈਂ ਤੁਹਾਨੂੰ ਨੰਬਰ ਆ ਜਿਹੜੇ ਉਹ ਡਿਸਕ੍ਰਿਪਸ਼ਨ ਦੇ ਵਿੱਚ ਸ਼ੁਰੂ ਤੋਂ ਹੀ ਲਗਾ ਦਿੰਦਾ ਗਾ। ਤੇ ਗੱਲ ਕਰਦੇ ਹਾਂ ਹੁਣ ਇਹਦੇ ਸਾਈਡ ਗੇਅਰ ਦੀ। ਸਾਈਡ ਗੇਅਰ ਜੋ ਕਿ ਬਹੁਤ ਜ਼ਰੂਰੀ ਮੇਨ ਪਾਰਟ ਹੁੰਦਾ। 4 ਲੀਟਰ ਇਹਦੀ ਕਪੈਸਿਟੀ ਆ, 21 36 28 ਦੇ ਕੰਬੀਨੇਸ਼ਨ ਨਾਲ ਇਹ ਬਣਿਆ ਗਾ। 21 36 28, 21 36 28 ਦਾ ਇਹਦੇ ਵਿੱਚ ਕੰਬੀਨੇਸ਼ਨ ਲਗਾਇਆ ਹੋਇਆ ਤੇ Pto shaft ਦੇ ਵਿੱਚ 13 23 ਦਾ ਇਹਦੇ ਵਿੱਚ ਗਰਾਰੀਆਂ ਯੂਜ ਹੋਈਆਂ। ਸੋ ਸਾਈਡ ਗੇਅਰ ਦੇ ਵਿੱਚ 21 36 28 ਲਗਾਇਆ ਗਿਆ, ਜੋ ਬੈਸਟ ਗ੍ਰੇਡ ਆਇਰਨ ਤੋਂ ਤਿਆਰ ਨੇ ਜਿਹੜੀਆਂ ਗਰਾਰੀਆਂ। ਸੋ ਕੋਈ ਵੀ ਇਨਕੁਆਰੀ ਜੇ ਤੁਸੀਂ rotavator ਦੇ ਰਿਗਾਰਡ ਕਰਨੀ ਹੈਗੀ ਤਾਂ ਮੈਂ ਤੁਹਾਨੂੰ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਲਗਾ ਦੂੰਗਾ। ਤੇ ਬਾਕੀ ਤੁਸੀਂ ਪੂਰੇ ਦਾ ਪੂਰਾ rotavator ਦੇਖ ਸਕਦੇ ਹੋ, ਮੈਂ ਤੁਹਾਨੂੰ ਇੱਕ ਵਿਊ ਦਿਖਾ ਦਿੰਦਾ ਗਾ। ਜੇ ਗੱਲ ਕਰਾਂ ਇਹਦੀਆਂ ਸੀਲਾਂ ਦੀ, ਤਾਂ ਇਹਦੇ ਵਿੱਚ ਮੈਗਨੈਟਿਕ ਸੀਲਾਂ ਵਰਤੀਆਂ ਗਈਆਂ, ਜਿਹਨੂੰ ਆਪਾਂ ਮਕੈਨੀਕਲ ਸੀਲਾਂ ਕਹਿ ਦਿੰਦੇ ਆ। ਉਹਨਾਂ ਦੀ ਜਿਹੜੀ ਲਾਈਫ ਹੁੰਦੀ ਆ ਆਮ ਸਿਲੀਕੋਨ ਦੀਆਂ ਸੀਲਾਂ ਨਾਲੋਂ ਲੌਂਗ ਲਾਸਟਿੰਗ ਹੁੰਦੀ ਆ, ਲੰਬੇ ਟਾਈਮ ਚੱਲਦੀਆਂ। ਆਇਲ ਸੀਲ ਦੀ ਲੀਕੇਜ ਦੇ ਵਿੱਚ ਮਤਲਬ ਕਿ ਲੀਕੇਜ ਹੋ ਜਾਂਦਾ ਗਾ ਆਇਲ, ਤਾਂ ਉਹ ਸਮੱਸਿਆ ਦਾ ਜਿਹੜਾ ਸਮਾਧਾਨ, ਸਮੱਸਿਆ ਨੂੰ ਹੱਲ ਕਰਦੀਆਂ ਉਹ ਸੈਪ ਕੰਪਨੀ ਦੀਆਂ ਸੀਲਾਂ ਇਹਦੇ 'ਚ ਵਰਤੀਆਂ ਗਈਆਂ, ਜਿਹੜੀਆਂ ਜਰਮਨ ਕੁਆਲਿਟੀ ਦੀਆਂ ਹੁੰਦੀਆਂ। 2 ਸਾਲ ਦੀ ਆਪਾਂ ਗਾਰੰਟੀ ਦਿੰਦੇ ਹਾਂ। 2 ਸਾਲ ਦੀ ਗਾਰੰਟੀ ਦੇ ਵਿੱਚ ਬੈਰਿੰਗ ਦੀ ਗਾਰੰਟੀ ਦਿੰਦੇ ਹਾਂ ਆਪਾਂ ਤੁਹਾਨੂੰ, ਗੇਅਰ ਦੀ ਗਾਰੰਟੀ ਦਿੰਦੇ ਆ ਤੇ ਸੀਲਾਂ ਦੀ ਗਾਰੰਟੀ ਦਿੰਦੇ ਆ। ਲੌਂਗ ਲਾਸਟਿੰਗ ਚੱਲਦੀਆਂ ਇਹ ਸੀਲਾਂ ਤੇ ਬਕਾਇਦਾ ਗਾਰੰਟੀ ਇਸੇ ਕਰਕੇ ਆਪਾਂ ਦਿੰਨੇ ਹੈਗੇ ਤੇ ਕੰਮ ਦੇ ਟਾਈਮ ਤੁਹਾਨੂੰ ਖੱਜਲ ਖਵਾਰੀ ਤੋਂ ਬਚਾਉਂਦੀਆਂ ਗੀਆਂ ਮੈਗਨੈਟਿਕ ਸੀਲਾਂ। ਵੀਰੋ, ਬਲੇਡਾਂ ਦੀ ਗੱਲ ਕਰਾਂ ਤਾਂ 7 ਫੁੱਟੇ ਦੇ ਵਿੱਚ ਤੁਹਾਨੂੰ 54 ਬਲੇਡ ਮਿਲਣਗੇ, 8 ਫੁੱਟੇ ਦੇ ਵਿੱਚ 60 ਬਲੇਡ ਮਿਲਣਗੇ, 9 ਫੁੱਟ ਦੇ ਵਿੱਚ ਤੁਹਾਨੂੰ 72 ਬਲੇਡ ਮਿਲਣਗੇ ਤੇ 10 ਫੁੱਟ ਦੇ ਵਿੱਚ ਤੁਹਾਨੂੰ 78 ਤੇ 12 ਫੁੱਟ ਦੇ ਵਿੱਚ ਤੁਹਾਨੂੰ 90 ਬਲੇਡ ਮਿਲਣਗੇ। ਗਰਾਰੀਆਂ ਦਾ ਸੈੱਟ ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਤੇ ਸੀਲਾਂ ਦਾ ਸੈੱਟ। ਜੋ ਪਹਿਲਾ ਸੈੱਟ ਆ ਉਹ 20, 35 ਤੇ 28 ਦਾ, ਤੇ ਇਸ ਤੋਂ ਬਾਅਦ ਜਿਹੜਾ ਸੈੱਟ ਆ 21, 36, 28। ਸੋ ਦੋਸਤੋ, ਜਿਹੜੇ ਦੋਨੇ ਹੀ ਸੈੱਟ ਹੈਗੇ ਉਹ ਬੈਸਟ ਗ੍ਰੇਡ ਦੇ ਲੋਹੇ ਤੋਂ ਬਣੇ ਆ। ਉਹਦੇ ਵਿੱਚ ਪੂਰੇ ਦਾ ਪੂਰਾ ਬੈਸਟ ਗ੍ਰੇਡ ਲੋਹਾ ਵਰਤਿਆ ਗਿਆ ਦੋਨਾਂ ਸੈੱਟਾਂ ਦੇ ਵਿੱਚ। ਪਰ ਫਰਕ ਕੀ ਆ ਵੀ ਤੁਸੀਂ ਆਪ ਹੀ ਡਿਫਾਈਨ ਕਰੋ ਵੀ ਇਹ ਵੀ 28 ਦੀ ਗਰਾਰੀ ਆ। ਥੋੜਾ ਜਿਹਾ ਮੈਂ ਇੱਧਰ ਕਰਦਾ ਚਾਨਣ ਦੇ ਵਿੱਚ। ਇਹ ਵੀ 28 ਦੀ ਗਰਾਰੀ ਆ ਤੇ ਇਹ ਵੀ 28 ਦੀ ਗਰਾਰੀ ਆ। ਠੀਕ ਹੈ ਜੀ, ਤੁਸੀਂ ਡਿਫਰੈਂਸ ਦੇਖੋ ਵੀ ਕਿੰਨਾ ਡਿਫਰੈਂਸ ਹੈ ਇਹਦੇ ਵਿੱਚ। ਵੱਡੀ ਪ੍ਰੋਬਲਮ ਹੁੰਦੀ ਆ ਆਇਲ ਲੀਕੇਜ ਦੀ ਹੁੰਦੀ ਆ, ਜੋ ਪਾਣੀ ਪੈ ਗਿਆ, ਲੀਕੇਜ ਹੋ ਗਈ, ਉਹਦੀ ਵੱਡੀ ਪ੍ਰੋਬਲਮ ਹੁੰਦੀ ਆ। ਸੋ ਉਹਦੇ ਹੱਲ ਲਈ ਅੱਜ ਕੱਲ੍ਹ ਜੋ ਟ੍ਰੈਂਡਿੰਗ ਚੱਲ ਰਿਹਾ ਹੈਗਾ, ਮੈਗਨੈਟਿਕ ਸੀਲਾਂ ਜਿਹਨੂੰ ਆਪਾਂ ਕਹਿ ਦਿੰਨੇ ਆ, ਉਹ ਯੂਜ਼ ਹੁੰਦੀਆਂ ਇਹਦੇ ਵਿੱਚ, ਜਿਹਦੀ ਲੌਂਗ ਲਾਸਟਿੰਗ ਲਾਈਫ ਹੁੰਦੀ ਆ ਤੇ ਕਹਿ ਲਈਏ ਕਿ ਸਿਰਦਰਦੀ ਖਤਮ। ਜਿਹੜਾ ਆਮ ਰੋਟਾਵੇਟਰਾਂ ਦੇ ਵਿੱਚ ਪਹਿਲਾਂ ਤੋਂ ਯੂਜ਼ ਹੁੰਦਾ ਜਾਂ R2 ਦੇ ਵਿੱਚ ਯੂਜ਼ ਹੁੰਦਾ, ਉਹ ਇਹ ਵਾਲੀ ਸੀਲ ਯੂਜ਼ ਹੁੰਦੀ ਆ। ਸੋ ਇਹ ਮੈਗਨੈਟਿਕ ਸੀਲਾਂ ਜੀ, ਮਕੈਨੀਕਲ ਸੀਲਾਂ ਵੀ ਇਹਨਾਂ ਨੂੰ ਕਹਿ ਦਿੰਦੇ ਆ।